ਅੱਜ ਅਸੀਂ ਮਕਦਮਾ ਨੰਬਰ 6 ਸਾਡਾ ਹੋਇਆ ਸੀਗਾ 6124 ਨੂੰ 392 34 ਆਈਪੀਸੀ ਆਮ ਸੈਕਟੇ ਫਹਿਤ ਜਿਹੜਾ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਅਸੀਂ ਦਰਜ ਕੀਤਾ ਸੀਗਾ ਇਹਨਾਂ ਬੜੀ ਸੈਂਸੇਸ਼ਨਲ ਹੋਈ ਸੀ ਕਿ ਐਸਬੀਆਈ ਦੀ ਬ੍ਰਾਂਚ ਹੈ ਬਟਾਲਾ ਰੋਡ ਦੇ ਉੱਪਰ ਜਿਹਦੇ ਦਿਨ ਦਿਹਾੜੇ ਜਿਹੜਾ ਸੀਗਾ ਪਿਸਤੌਲ ਦਿਖਾ ਕੇ ਜਿਹੜਾ 70 80000 ਰੁਪਿਆ ਜਿਹੜਾ ਸੀਗਾ ਉਹਦਾ ਜਿਹੜਾ ਸੀਗਾ ਡਾਕਾ ਮਾਰ ਲਿਆ ਗਿਆ ਸੀਗਾ ਸੋ ਇਮੀਡੀਏਟਲੀ ਇਸ ਚੀਜ਼ ਨੂੰ ਸੰਜੀਦਗੀ ਨਾਲ ਲੈਂਦੇ ਹੋਏ ਸਾਡੇ ਸੀਪੀ ਸਾਹਿਬ ਉਹਨਾਂ ਨੇ ਸਰਦਾਰ ਗੁਰਪ੍ਰੀਤ ਸਿੰਘ ਭੁੱਲ ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀਗੀ ਮੇਰੀ ਆਪਣੀ ਏਸੀਪੀ ਨਾਰਥ ਕੁਰਿੰਦਰ ਕੋਸਾ ਦੀ ਔਰ ਐਸਐਚਓ ਸਾਦਰ ਦੀ ਨਾਲ ਸੀਆਈਏ ਟੀਮ ਸੀ ਔਰ ਅਸੀਂ ਇਹ ਤਿੰਨੇ ਇਹਦੇ ਵਿੱਚ ਜਿਹੜੇ ਸੀਗੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਦਾ ਨਾਮ ਹੈਗਾ ਜੋਗਨਪ੍ਰੀਤ ਸਿੰਘ ਤੇ ਗੁਰਦਾਸ ਸਿੰਘ ਤੇ ਤਰਮਿੰਦਰ ਸਿੰਘ ਇਹ ਜਿਹੜਾ ਜੋਬਨਜੀਤ ਹੈਗਾ ਤੇ ਜਿਹੜਾ ਗੁਰਦਾਸ ਸਿੰਘ ਹੈਗਾ ਇਹ ਜਿਹੜਾ ਹੈਗਾ ਹੋਟਲ 'ਚ ਕੰਮ ਕਰਦੇ ਆ ਤੇ ਦੂਸਰਾ ਜਿਹੜਾ ਤਰਮਿੰਦਰ ਸਿੰਘ ਹੈਗਾ ਇਹ ਮੈਦਮ ਤੂਟਾ ਗੁਰਦਾਸ ਦੇ ਇੱਕ ਪਹਿਲਾਂ ਵੀ ਪਰਚਾ ਇਹਦਾ ਪਹਿਲਾਂ ਵੀ ਲੁੱਟਖੋ ਦਾ ਪਰਚਾ ਦਰਜ ਹੋਇਆ ਹੋਇਆ ਇਹਦੇ ਉੱਤੇ ਔਰ ਇਸ ਮੁਕਦਮੇ ਦੇ ਵਿੱਚ ਜਿਹੜਾ ਅਸੀਂ ਵਰਤਿਆ ਗਿਆ ਸੀਗਾ ਮੌਕੇ ਦੇ ਉੱਤੇ ਜਿਹੜਾ ਸੀਗਾ ਆਪਣਾ 315 ਬੋਰ ਦਾ ਪਿਸਟਲ ਉਹ ਵੀ ਰਿਕਵਰ ਕਰ ਲਿਆ ਜ਼ਰੋਂਗ ਵੀ ਕਰ ਲਿਆ ਔਰ ਇੱਕ ਦਸਤਰ ਵੀ ਖਾ ਲਿਆ ਜੀ ਇਦਾਂ ਜਿਹੜੇ ਨਾਤੇ ਇੱਕੋ ਵਿਅਕਤੀ ਤੇ ਪਹਿਲੇ ਮੁਕੱਦਮਾ ਦਰਜਾ ਬਾਕੀ ਦੋ ਹਾਂ ਇਹਨਾਂ ਦੇ ਇੱਕੋ ਜਿਹੜਾ ਹੈਗਾ ਗੁਰਦਾਸ ਉਹਦੇ ਉੱਤੇ ਹੀ ਜਿਹੜਾ ਹੈਗਾ ਛਾੜੇ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜਾ ਬਾਕੀਆਂ ਦੇ ਹਜੇ ਨਹੀਂ ਪਰਚਾ ਦਰਜ ਕਿ ਜਿਹੜਾ ਰੋਟੇ ਦੇ ਰਹਿਣ ਵਾਲਾ ਜੀ ਮੈਂ ਤੇਰੇ ਵਿੱਚ ਜਿਹੜਾ ਜੋਗਨਪ੍ਰੀਤ ਸਿੰਘ ਹੈਗਾ ਇਹ ਅਈਨਾਲਾ ਥਾਣਾ ਜਿਹੜਾ ਹੈਗਾ ਅਈਨਾਲਾ ਅਧਿਆਤੀ ਦਾ ਰਹਿਣ ਵਾਲਾ ਹੈਗਾ ਗੁਰਦਾਸ ਜਿਹੜਾ ਹੈਗਾ ਗੁਰੂ ਕੀ ਵਡਾਲੀ ਛਾੜੇ ਦਾ ਹੈਗਾ ਤੇ ਤਰਮਿੰਦਰ ਜਿਹੜਾ ਹੈਗਾ ਪ੍ਰੀਤਨਗਰ ਪਟਾਲਾ ਰੋਡ ਉੱਪਰ ਸਾਬਾ ਰਹਿਣਾ ਵਾਲਾ ਹੈ ਮੇਨ ਦੋਸ਼ੀ ਕੌਣ ਹੈ ਜਿਹਨੇ ਸਾਰਾ ਪਲਾਨ ਕੀਤਾ ਦੇਖੋ ਮੇਨ ਦੋਸ਼ੀ ਜਦ 34 ਆਈਪੀਸੀ ਲੱਗ ਜਾਂਦੀ ਹੈ ਫਿਰ ਉਹ ਸਾਰੇ 올 ਦਾ ਕ੍ਰਿਮੀਨਲਸ ਆਰ ਇਕੁਅਲੀ ਲਾਇਬਲ